ਮਸ਼ਹੂਰ ਰਾਈਟਰ Bir Singh ਵੀ ਇਸ ਮੂਵੀ ਨੂੰ ਵੇਖਣ ਵਾਸਤੇ ਪਹੁੰਚੇ ਹੋਏ ਨੇ। Gurmukh Movie ਜਿਹੜੀ ਕਿ ਸਪੈਸ਼ਲ ਸਕਰੀਨਿੰਗ ਹੋਈ ਹੈ ਅੰਮ੍ਰਿਤਸਰ ਵਿੱਚ। ਸਰ, ਕਿਸ ਤਰ੍ਹਾਂ ਦੀ ਲੱਗੀ ਮੂਵੀ?
ਮੂਵੀ ਦੇ ਵਿੱਚ ਇੱਕ ਸਿੱਖਣ ਵਾਲੀ ਗੱਲ ਇਹ ਹੈ ਕਿ ਸਾਡੇ ਅਰਾਊਂਡ ਕਈ ਘਟਨਾਵਾਂ ਇਦਾਂ ਦੀਆਂ ਹੁੰਦੀਆਂ ਨੇ ਜਿਨ੍ਹਾਂ ਤੇ ਅਸੀਂ ਪਾਸਾ ਵੱਟ ਕੇ ਲੰਘ ਜਾਂਦੇ ਹਾਂ, ਚੁੱਪ ਹੋ ਕੇ ਲੰਘ ਜਾਂਦੇ ਹਾਂ, ਪਰ ਉਹਨਾਂ ਤੇ ਬੋਲਣਾ ਬਣਦਾ ਹੁੰਦਾ। ਇਸੇ ਕਰਕੇ ਸਮਾਜ ਦਾ ਅਕਸ ਵਿਗੜਿਆ ਹੋਇਆ, ਕਿਉਂਕਿ ਅਸੀਂ ਗਲਤ ਨੂੰ ਗਲਤ ਕਹਿਣੋਂ ਹਟ ਗਏ ਹਾਂ। ਸਾਨੂੰ ਇਹ ਲੱਗਦਾ ਕਿ ਸਾਡਾ ਮਸਲਾ ਨਹੀਂ, ਅਸੀਂ ਬੋਲ ਕੇ ਕੀ ਕਰਨਾ, ਜਾਂ ਅਸੀਂ ਖਾਮਖਾ ਦੀ ਪਰੇਸ਼ਾਨੀ ਲੈਣ ਤੋਂ ਡਰ ਪੈਂਦੇ ਹਾਂ। ਤਾਂ ਉਹ ਉੱਥੇ ਡਰਨਾ ਨਹੀਂ ਚਾਹੀਦਾ। ਉੱਥੇ ਜਿੱਥੇ ਵੀ ਤੁਹਾਨੂੰ ਲੱਗਦਾ ਹੈ ਕਿ ਹਾਂ, ਆਹ ਜਗ੍ਹਾ ਇੱਥੇ ਬੋਲਣਾ ਚਾਹੀਦਾ, ਉੱਥੇ ਬੋਲਣਾ ਚਾਹੀਦਾ ਹੀ ਹੁੰਦਾ। ਸੋ ਇਹ ਚੀਜ਼ ਇਹ ਫਿਲਮ ਸਿਖਾਉਂਦੀ ਹੈ ਔਰ ਖਾਸ ਕਰਕੇ ਪੰਜਾਬ ਦੀ ਨਵੀਂ ਜਵਾਨੀ ਨੂੰ, ਨਵੀਂ ਪੀੜ੍ਹੀ ਨੂੰ ਇਹ ਚੀਜ਼ਾਂ ਬਹੁਤ ਸਿੱਖਣ ਦੀ ਲੋੜ ਹੈ ਔਰ ਸੋਹਣਾ ਉਪਰਾਲਾ ਕੀਤਾ ਭਾਜੀ ਨੇ।
ਸਾਡੀ ਨਵੀਂ ਪੀੜ੍ਹੀ ਜਿਹੜੀ ਕਿ ਸਿੱਖੀ ਤੋਂ ਵਿਮੁਖ ਹੋਈ ਜਾ ਰਹੀ ਹੈ, ਉਹਨਾਂ ਨੂੰ ਵੀ ਕਾਫੀ ਸੇਧ ਮਿਲੂਗੀ।
ਬਿਲਕੁਲ, ਗੁਰਮੁਖ ਦੀ ਸਹੀ ਡੈਫੀਨੇਸ਼ਨ ਪਤਾ ਲੱਗਣਾ ਬਹੁਤ ਜ਼ਰੂਰੀ
ਸਰ, ਨੌ ਭਾਸ਼ਾਵਾਂ ਵਿੱਚ ਨਾਲ ਰਿਲੀਜ਼ ਹੋਣ ਜਾ ਰਹੀ ਹੈ, ਕੀ ਕਹਿਣਾ ਜੀ ਪੰਜਾਬੀ ਦੇ ਨਾਲ ਨਾਲ?
ਹੈ। ਨਹੀਂ, ਬੜੀ ਚੰਗੀ ਗੱਲ ਹੈ ਜੀ, ਕਿਉਂਕਿ ਸਾਡਾ ਟਾਰਗੇਟ ਸਿਰਫ ਪੰਜਾਬ ਨਹੀਂ, ਸਾਰਾ ਵਿਸ਼ਵ ਹੋਣਾ ਚਾਹੀਦਾ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦਾ ਸੰਦੇਸ਼ ਜਿਹੜਾ ਹੈ ਉਹ ਸਾਰੇ ਵਿਸ਼ਵ ਵਾਸਤੇ ਹੈ। ਤਾਂ ਇਸੇ ਤਰੀਕੇ ਨਾਲ ਸਾਡੀਆਂ ਫਿਲਮਾਂ ਵੀ ਜਿਹੜੀਆਂ ਨੇ ਉਹ ਸਾਰਿਆਂ ਵਾਸਤੇ ਨੇ। ਸ਼ੁਕਰੀਆ।
ਬਹੁਤ ਸੋਹਣਾ ਕਨਸੈਪਟ ਪੇਸ਼ ਕੀਤਾ ਗਿਆ, ਉਹਦੇ ਬਾਰੇ ਕੀ ਕਹਿਣਾ?
ਬਹੁਤ ਚੰਗੀ ਗੱਲ ਹੈ ਜੀ, ਖਾਸ ਕਰਕੇ ਕਾਮੇਡੀਜ਼ ਤੋਂ, ਕਿਉਂਕਿ ਪੰਜਾਬ ਦੇ ਵਿੱਚ ਜ਼ਿਆਦਾਤਰ ਕਾਮੇਡੀਜ਼ ਚੱਲਦੀਆਂ ਨੇ, ਉਹ ਤੋਂ ਹਟ ਕੇ ਇੱਕ ਲੀਹ ਖਿੱਚਣ ਦੀ ਕੋਸ਼ਿਸ਼ ਕੀਤੀ ਹੈ, ਬਹੁਤ ਸੋਹਣੀ ਕੋਸ਼ਿਸ਼।
ਮਤਲਬ ਐਕਸ਼ਨ ਭਰਪੂਰ ਮੂਵੀਜ਼ ਲੋਕੀ ਜ਼ਿਆਦਾ ਪਸੰਦ ਕਰਦੇ ਨੇ, ਕਾਮੇਡੀ ਵਾਲੇ ਪਾਸੇ ਜ਼ਿਆਦਾ, ਪਰ ਇਹ ਧਾਰਮਿਕ ਵਾਲੇ ਪਾਸੇ ਲੋਕ ਜਿਹੜਾ ਕਿ ਘੱਟ ਪਸੰਦ ਕਰਦੇ ਸੀ, ਪਰ ਇਹ ਦੇਖ ਕੇ ਲੂੰ ਕੰਡੇ ਖੜੇ ਹੁੰਦੇ।
ਮੈਂ ਇਹ ਵੀ ਨਹੀਂ ਕਹਿਣਾ ਚਾਹੁੰਦਾ ਕਿ ਇਹ ਨਿਰੋਲ ਧਾਰਮਿਕ ਫਿਲਮ ਹੈ। ਇਹ ਫਿਲਮ ਜਿਹੜੀ ਇਹ ਕਦਰਾਂ ਕੀਮਤਾਂ ਦੇ ਉੱਤੇ ਬੇਸਡ ਹੈ। ਸੋ ਉਹ ਕਦਰਾਂ ਕੀਮਤਾਂ ਜਿਹੜੀਆਂ ਸਾਡੇ ਚੋਂ ਗਵਾਚਦੀਆਂ ਜਾ ਰਹੀਆਂ, ਉਹਨਾਂ ਦੇ ਉੱਤੇ ਆਧਾਰਿਤ ਹੈ।
ਸੁਨੇਹਾ ਕੀ ਦੇਣਾ ਚਾਹੋਗੇ ਨੌਜਵਾਨ ਪੀੜ੍ਹੀ ਨੂੰ?
ਸੁਨੇਹਾ ਇਹੀ ਹੈ ਕਿ ਚੰਗਾ ਦੇਖੋ, ਚੰਗੇ ਨੂੰ ਸਪੋਰਟ ਕਰੋ ਔਰ ਚੰਗੇ ਦੇ ਨਾਲ ਖਿਲਾਉਣਾ ਸਿੱਖੋ।
ਬਿਲਕੁਲ ਬਿਲਕੁਲ ਜੀ। ਇਹ ਨੇ Bir Singh ਜਿਹੜੇ ਕਿ ਮਸ਼ਹੂਰ ਰਾਈਟਰ ਨੇ, ਉਹ ਵੀ ਇੱਥੇ ਪਹੁੰਚੇ ਨੇ। ਮੂਵੀ ਦੀ ਸਕਰੀਨਿੰਗ ਅੱਜ ਸਪੈਸ਼ਲ ਜਿਹੜੀ ਕਿ Gurmukh Movie ਹੈ, 24 ਤਰੀਕ ਨੂੰ, 24 ਜਨਵਰੀ ਨੂੰ OTT platform ਤੇ ਰਿਲੀਜ਼ ਹੋਣ ਜਾ ਰਹੀ ਹੈ ਕੇਬਲ 1 ਤੇ। ਤੇ ਅੱਜ ਦੀ ਸਕਰੀਨਿੰਗ ਸੀ, ਬਹੁਤ ਵੱਡੀ ਗਿਣਤੀ ਵਿੱਚ ਲੋਕ ਪਹੁੰਚੇ ਨੇ ਔਰ ਇਸ ਮੂਵੀ ਦੀ ਜਿਹੜੀ ਕਿ ਉਹ ਸਾਰੇ ਪਾਸੇ ਸ਼ਲਾਘਾ ਵਿਖਾਈ ਦੇ ਰਹੀ ਹੈ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, ਦੈਨਿਕ ਸਵੇਰਾ ਟੀਵੀ, ਅੰਮ੍ਰਿਤਸਰ। ਮਸ਼ਹੂਰ ਰਾਈਟਰ Bir Singh ਵੀ ਇਸ ਮੂਵੀ ਨੂੰ ਵੇਖਣ ਵਾਸਤੇ ਪਹੁੰਚੇ ਹੋਏ ਨੇ। Gurmukh Movie ਜਿਹੜੀ ਕਿ ਸਪੈਸ਼ਲ ਸਕਰੀਨਿੰਗ ਹੋਈ ਹੈ ਅੰਮ੍ਰਿਤਸਰ ਵਿੱਚ। ਸਰ, ਕਿਸ ਤਰ੍ਹਾਂ ਦੀ ਲੱਗੀ ਮੂਵੀ?
ਮੂਵੀ ਦੇ ਵਿੱਚ ਇੱਕ ਸਿੱਖਣ ਵਾਲੀ ਗੱਲ ਇਹ ਹੈ ਕਿ ਸਾਡੇ ਅਰਾਊਂਡ ਕਈ ਘਟਨਾਵਾਂ ਇਦਾਂ ਦੀਆਂ ਹੁੰਦੀਆਂ ਨੇ ਜਿਨ੍ਹਾਂ ਤੇ ਅਸੀਂ ਪਾਸਾ ਵੱਟ ਕੇ ਲੰਘ ਜਾਂਦੇ ਹਾਂ, ਚੁੱਪ ਹੋ ਕੇ ਲੰਘ ਜਾਂਦੇ ਹਾਂ, ਪਰ ਉਹਨਾਂ ਤੇ ਬੋਲਣਾ ਬਣਦਾ ਹੁੰਦਾ। ਇਸੇ ਕਰਕੇ ਸਮਾਜ ਦਾ ਅਕਸ ਵਿਗੜਿਆ ਹੋਇਆ, ਕਿਉਂਕਿ ਅਸੀਂ ਗਲਤ ਨੂੰ ਗਲਤ ਕਹਿਣੋਂ ਹਟ ਗਏ ਹਾਂ। ਸਾਨੂੰ ਇਹ ਲੱਗਦਾ ਕਿ ਸਾਡਾ ਮਸਲਾ ਨਹੀਂ, ਅਸੀਂ ਬੋਲ ਕੇ ਕੀ ਕਰਨਾ, ਜਾਂ ਅਸੀਂ ਖਾਮਖਾ ਦੀ ਪਰੇਸ਼ਾਨੀ ਲੈਣ ਤੋਂ ਡਰ ਪੈਂਦੇ ਹਾਂ। ਤਾਂ ਉਹ ਉੱਥੇ ਡਰਨਾ ਨਹੀਂ ਚਾਹੀਦਾ। ਉੱਥੇ ਜਿੱਥੇ ਵੀ ਤੁਹਾਨੂੰ ਲੱਗਦਾ ਹੈ ਕਿ ਹਾਂ, ਆਹ ਜਗ੍ਹਾ ਇੱਥੇ ਬੋਲਣਾ ਚਾਹੀਦਾ, ਉੱਥੇ ਬੋਲਣਾ ਚਾਹੀਦਾ ਹੀ ਹੁੰਦਾ। ਸੋ ਇਹ ਚੀਜ਼ ਇਹ ਫਿਲਮ ਸਿਖਾਉਂਦੀ ਹੈ ਔਰ ਖਾਸ ਕਰਕੇ ਪੰਜਾਬ ਦੀ ਨਵੀਂ ਜਵਾਨੀ ਨੂੰ, ਨਵੀਂ ਪੀੜ੍ਹੀ ਨੂੰ ਇਹ ਚੀਜ਼ਾਂ ਬਹੁਤ ਸਿੱਖਣ ਦੀ ਲੋੜ ਹੈ ਔਰ ਸੋਹਣਾ ਉਪਰਾਲਾ ਕੀਤਾ ਭਾਜੀ।
ਸਾਡੀ ਨਵੀਂ ਪੀੜ੍ਹੀ ਜਿਹੜੀ ਕਿ ਸਿੱਖੀ ਤੋਂ ਵਿਮੁਖ ਹੋਈ ਜਾ ਰਹੀ ਹੈ, ਉਹਨਾਂ ਨੂੰ ਵੀ ਕਾਫੀ ਸੇਧ ਮਿਲੂਗੀ।
ਬਿਲਕੁਲ, ਗੁਰਮੁਖ ਦੀ ਸਹੀ ਡੈਫੀਨੇਸ਼ਨ ਪਤਾ ਲੱਗਣਾ ਬਹੁਤ ਜ਼ਰੂਰੀ
ਸਰ, ਨੌ ਭਾਸ਼ਾਵਾਂ ਵਿੱਚ ਨਾਲ ਰਿਲੀਜ਼ ਹੋਣ ਜਾ ਰਹੀ ਹੈ, ਕੀ ਕਹਿਣਾ ਜੀ ਪੰਜਾਬੀ ਦੇ ਨਾਲ ਨਾਲ?
ਹੈ। ਨਹੀਂ, ਬੜੀ ਚੰਗੀ ਗੱਲ ਹੈ ਜੀ, ਕਿਉਂਕਿ ਸਾਡਾ ਟਾਰਗੇਟ ਸਿਰਫ ਪੰਜਾਬ ਨਹੀਂ, ਸਾਰਾ ਵਿਸ਼ਵ ਹੋਣਾ ਚਾਹੀਦਾ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦਾ ਸੰਦੇਸ਼ ਜਿਹੜਾ ਹੈ ਉਹ ਸਾਰੇ ਵਿਸ਼ਵ ਵਾਸਤੇ ਹੈ। ਤਾਂ ਇਸੇ ਤਰੀਕੇ ਨਾਲ ਸਾਡੀਆਂ ਫਿਲਮਾਂ ਵੀ ਜਿਹੜੀਆਂ ਨੇ ਉਹ ਸਾਰਿਆਂ ਵਾਸਤੇ ਨੇ। ਸ਼ੁਕਰੀਆ।
ਬਹੁਤ ਸੋਹਣਾ ਕਨਸੈਪਟ ਪੇਸ਼ ਕੀਤਾ ਗਿਆ, ਉਹਦੇ ਬਾਰੇ ਕੀ ਕਹਿਣਾ?
ਬਹੁਤ ਚੰਗੀ ਗੱਲ ਹੈ ਜੀ, ਖਾਸ ਕਰਕੇ ਕਾਮੇਡੀਜ਼ ਤੋਂ, ਕਿਉਂਕਿ ਪੰਜਾਬ ਦੇ ਵਿੱਚ ਜ਼ਿਆਦਾਤਰ ਕਾਮੇਡੀਜ਼ ਚੱਲਦੀਆਂ ਨੇ, ਉਹ ਤੋਂ ਹਟ ਕੇ ਇੱਕ ਲੀਹ ਖਿੱਚਣ ਦੀ ਕੋਸ਼ਿਸ਼ ਕੀਤੀ ਹੈ, ਬਹੁਤ ਸੋਹਣੀ ਕੋਸ਼ਿਸ਼।
ਮਤਲਬ ਐਕਸ਼ਨ ਭਰਪੂਰ ਮੂਵੀਜ਼ ਲੋਕੀ ਜ਼ਿਆਦਾ ਪਸੰਦ ਕਰਦੇ ਨੇ, ਕਾਮੇਡੀ ਵਾਲੇ ਪਾਸੇ ਜ਼ਿਆਦਾ, ਪਰ ਇਹ ਧਾਰਮਿਕ ਵਾਲੇ ਪਾਸੇ ਲੋਕ ਜਿਹੜਾ ਕਿ ਘੱਟ ਪਸੰਦ ਕਰਦੇ ਸੀ, ਪਰ ਇਹ ਦੇਖ ਕੇ ਲੂੰ ਕੰਡੇ ਖੜੇ ਹੁੰਦੇ ਆ।
ਮੈਂ ਇਹ ਵੀ ਨਹੀਂ ਕਹਿਣਾ ਚਾਹੁੰਦਾ ਕਿ ਇਹ ਨਿਰੋਲ ਧਾਰਮਿਕ ਫਿਲਮ ਹੈ। ਇਹ ਫਿਲਮ ਜਿਹੜੀ ਇਹ ਕਦਰਾਂ ਕੀਮਤਾਂ ਦੇ ਉੱਤੇ ਬੇਸਡ ਹੈ। ਸੋ ਉਹ ਕਦਰਾਂ ਕੀਮਤਾਂ ਜਿਹੜੀਆਂ ਸਾਡੇ ਚੋਂ ਗਵਾਚਦੀਆਂ ਜਾ ਰਹੀਆਂ, ਉਹਨਾਂ ਦੇ ਉੱਤੇ ਆਧਾਰਿਤ ਹੈ।
ਸੁਨੇਹਾ ਕੀ ਦੇਣਾ ਚਾਹੋਗੇ ਨੌਜਵਾਨ ਪੀੜ੍ਹੀ ਨੂੰ?
ਸੁਨੇਹਾ ਇਹੀ ਹੈ ਕਿ ਚੰਗਾ ਦੇਖੋ, ਚੰਗੇ ਨੂੰ ਸਪੋਰਟ ਕਰੋ ਔਰ ਚੰਗੇ ਦੇ ਨਾਲ ਖਲੋਣਾ ਸਿੱਖੋ।
ਬਿਲਕੁਲ ਬਿਲਕੁਲ ਜੀ। ਇਹ ਨੇ Bir Singh ਜਿਹੜੇ ਕਿ ਮਸ਼ਹੂਰ ਰਾਈਟਰ ਨੇ, ਉਹ ਵੀ ਇੱਥੇ ਪਹੁੰਚੇ ਨੇ। ਮੂਵੀ ਦੀ ਸਕਰੀਨਿੰਗ ਅੱਜ ਸਪੈਸ਼ਲ ਜਿਹੜੀ ਕਿ Gurmukh Movie ਹੈ, 24 ਤਰੀਕ ਨੂੰ, 24 ਜਨਵਰੀ ਨੂੰ OTT platform ਤੇ ਰਿਲੀਜ਼ ਹੋਣ ਜਾ ਰਹੀ ਹੈ ਕੇਬਲ 1 ਤੇ। ਤੇ ਅੱਜ ਦੀ ਸਕਰੀਨਿੰਗ ਸੀ, ਬਹੁਤ ਵੱਡੀ ਗਿਣਤੀ ਵਿੱਚ ਲੋਕ ਪਹੁੰਚੇ ਨੇ ਔਰ ਇਸ ਮੂਵੀ ਦੀ ਜਿਹੜੀ ਕਿ ਉਹ ਸਾਰੇ ਪਾਸੇ ਸ਼ਲਾਘਾ ਵਿਖਾਈ ਦੇ ਰਹੀ ਹੈ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, ਦੈਨਿਕ ਸਵੇਰਾ ਟੀਵੀ, ਅੰਮ੍ਰਿਤਸਰ।